ਪੰਜਾਬ ਵਿੱਚ ਤੀਹ ਦਸੰਬਰ ਨੂੰ ਹੋਈਆਂ ਪੰਚਾਇਤੀ ਚੋਣਾਂ ਨੂੰ ਲੈ ਕੇ ਮਾਹੌਲ ਤਣਾਅਪੂਰਨ ਬਣਿਆ ਹੋਇਆ ਸੀ। ਕਾਫੀ ਜਗ੍ਹਾ ਤੇ ਜਾਨੀ ਅਤੇ ਮਾਲੀ ਨੁਕਸਾਨ ਵੇਖਣ ਨੂੰ ਮਿਲਿਆ। ਦੂਜੇ ਪਾਸੇ ਜਿੱਤ ਹਾਸਲ ਕਰਨ ਵਾਲੇ ਉਮੀਦਵਾਰਾਂ ਦੇ ਘਰਾਂ 'ਚ ਖੁਸ਼ੀ ਫੁੱਲੀ ਨਹੀਂ ਸਮਾਰੀ। ਫਰੀਦਕੋਟ ਦੇ ਪਿੰਡ ਹਰੀਏਵਾਲਾ ਲਈ Sarpanch ਬਣੇ ਨੌਜਵਾਨ ਰਮਨਦੀਪ ਸੇਖੋਂ ਨੇ ਪਿੰਡ ਵਾਲਿਆਂ ਦੀ ਸੱਚੇ ਦਿਲੋਂ ਸੇਵਾ ਕਰਨ ਲਈ ਅੱਗੇ ਆਏ ਸਨ। ਉਹਨਾਂ ਨੇ ਪਿੰਡ ਦੇ ਵਿਕਾਸ ਦੇ ਨਾਲ-ਨਾਲ ਲੋੜਵੰਦ ਲੋਕਾਂ ਦੇ ਬੱਚਿਆਂ ਦੀ ਸਾਰੀ ਪੜ੍ਹਾਈ ਅਤੇ ਡਿਪਲੋਮੇ ਤੱਕ ਦੀ ਸਾਰੀ ਫੀਸ ਦੇ ਪੈਸੇ ਆਪਣੀ ਜੇਬ 'ਚੋਂ ਖਰਚ ਕੀਤੇ ਅਤੇ ਪਿੰਡ 'ਚ ਲੋੜਵੰਦ ਗਰੀਬ ਲੜਕੀਆਂ ਦੀਆਂ ਸ਼ਾਦੀਆਂ 'ਚ ਇਕਵੰਜਾ ਸੌ ਰੁਪਏ ਹਰ ਲੜਕੀ ਨੂੰ ਦਿੱਤੇ ਸਨ। ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਲਈ ਨੌਜਵਾਨ ਰਮਨਦੀਪ ਨੇ ਖਾਸ ਉਪਰਾਲੇ ਕੀਤੇ ਸਨ ਅਤੇ ਪਾਲਿਸੀਆਂ ਬਣਾ ਕੇ ਚੱਲਣ ਦੀ ਗੱਲ ਕਹੀ ਸੀ ਅਤੇ ਇਸ ਵੱਖਰੀ ਸੋਚ ਦੇ ਚੱਲਦੇ ਹੀ ਪਿੰਡ ਵਾਸੀਆਂ ਨੇ ਰਮਨਦੀਪ ਦਾ ਸਾਥ ਦਿੱਤਾ ਅਤੇ ਰਮਨਦੀਪ ਸਿੰਘ ਸੇਖੋਂ ਨੂੰ ਪਿੰਡ ਦਾ Sarpanch ਬਣਾਇਆ ਗਿਆ।
ਸਰਪੰਚੀ ਦੀ ਚੋਣ ਲੜ ਰਿਹਾ ਸੀ ਕੱਲ੍ਹ, ਮੈਂ ਉਹਦੇ ਵਿੱਚ ਜਿੱਤ ਹਾਸਲ ਕੀਤੀ ਆ। ਮੁੱਦੇ ਅਸੀਂ ਪੜ੍ਹਾਈ ਦਾ ਲੈ ਕੇ ਚੱਲੇ ਸੀ। ਇੱਕ ਤਾਂ ਵੀ ਜਿਹੜੇ ਗਰੀਬ ਬੱਚੇ ਦੇ ਨਹੀਂ ਕਰ ਸਕਦੇ ਖਰਚਾ, ਉਹਨਾਂ ਦਾ ਅਸੀਂ ਖਰਚਾ ਪੰਚਾਇਤ ਸਾਡੀ ਜੇਬ ਦੇ ਵਿੱਚੋਂ ਕਰੂਗੀ। ਇੱਕ ਗਰੀਬ ਲੜਕੀਆਂ ਦੀ ਸ਼ਾਦੀ ਤੇ ਇਕਵੰਜਾ ਸੌ ਰੁਪਈਆ ਦੇਵਾਂਗੇ ਅਸੀਂ। ਹੋਰ ਵੀ ਜੋ ਪਿੰਡ ਦੇ ਵਿਕਾਸ ਆ, ਸਾਰੇ ਅਸੀਂ ਪਹਿਲ ਦੇ ਆਧਾਰ ਤੇ ਕਰਾਂਗੇ। ਵਾਟਰ ਵਰਕਸ ਦਾ ਇੱਕ ਪਾਣੀ ਦਾ ਮੁੱਦਾ ਪਿੰਡ ਦਾ, ਪੀਣ ਵਾਲੇ ਦਾ, ਉਹ ਵਾਟਰ ਵਰਕਸ ਦੀ ਮਤਲਬ ਕਿ ਅਸੀਂ ਪਹਿਲ ਦੇ ਆਧਾਰ ਤੇ ਪਿੰਡ ਦੇ ਵਿੱਚ ਬਣਾਵਾਂਗੇ ਨਵਾਂ ਆਪਦਾ, ਜੋ ਕਿ ਸਾਰੇ ਪਿੰਡ ਦੀ ਸਮੱਸਿਆ ਪੀਣ ਵਾਲੇ ਪਾਣੀ ਦੀ ਹੱਲ ਹੋ ਸਕੇ।
ਇਸ ਮੌਕੇ ਪਿੰਡ ਹਰੀਏਵਾਲਾ ਦੇ ਵਾਸੀਆਂ ਨੇ ਕਿਹਾ ਕਿ ਪਿੰਡ ਦੇ ਲੋੜਵੰਦ ਪਰਿਵਾਰਾਂ ਦੇ ਬੱਚਿਆਂ ਦੀ ਪੜ੍ਹਾਈ, ਸ਼ਗਨ, ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਲਈ ਵੱਖਰੀਆਂ ਪਾਲਿਸੀਆਂ ਦੀ ਸੋਚ ਲੈ ਕੇ ਚੱਲੇ ਨੌਜਵਾਨ ਰਮਨਦੀਪ ਦੇ Sarpanch ਬਣ ਜਾਣ ਨਾਲ ਸਾਰੇ ਮੁੱਦੇ ਪੂਰੇ ਹੋਣਗੇ।
ਅਸੀਂ ਇਸ ਨੌਜਵਾਨ ਨੂੰ ਪਿੰਡ ਦੀ ਸੋਚ ਸੀਗੀ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਹਦੀ ਮਦਦ ਕੀਤੀ ਆ। ਸਾਰੇ ਪਿੰਡ ਵਾਸੀਆਂ ਦੀ ਸੋਚ ਸੀਗਾ ਕਿ ਇਹ ਵਿਕਾਸ ਦੇ ਕੰਮਾਂ ਤੇ ਖਰਾ ਉਤਰੂਗਾ, ਤੇ ਇਸ ਕਰਕੇ ਇਸ ਨੌਜਵਾਨ ਦੀ ਪਿੰਡ ਨੇ, ਸਾਰੇ ਪਾਰਟੀਆਂ ਨੇ ਪੂਰੀ ਡਟ ਕੇ ਹਮਾਇਤ ਕੀਤੀ। ਸਭ ਤੋਂ ਪਹਿਲਾਂ ਵਾਅਦਾ ਕੀਤਾ ਜੀ ਐਜੂਕੇਸ਼ਨ ਦਾ ਵਾਅਦਾ ਕੀਤਾ ਸੀਗਾ। ਜਿਹੜੇ ਗਰੀਬ ਪੇਰੈਂਟਸ ਆਪਦੇ ਬੱਚਿਆਂ ਦੀ ਫੀਸ ਨਹੀਂ ਭਰ ਸਕਦੇ, ਉਹਨਾਂ ਬੱਚਿਆਂ ਦੀ ਫੀਸ ਇਹਨਾਂ ਵੱਲੋਂ ਪੰਚਾਇਤ ਵਾਲੇ ਵੱਲੋਂ ਭਰੀ ਜਾਇਆ ਕਰੂਗੀ, ਭਾਵੇਂ ਕਿੱਡੀ ਵੀ ਉਚੇਰੀ ਸਿੱਖਿਆ ਹੋਵੇ। ਤੇ ਇੱਕ ਵਾਅਦਾ ਉਹਨਾਂ ਨੇ ਆਹ ਕੀਤਾ ਸੀ, ਇਕਵੰਜਾ ਸੌ ਸ਼ਗਨ ਸਕੀਮ ਗਰੀਬ ਬੱਚਿਆਂ ਦੀਆਂ ਬੇਟੀਆਂ ਦੀ ਸ਼ਾਦੀ ਤੇ ਦਿੱਤਾ ਜਾਊਗਾ ਸ਼ਗਨ।
ਬਹਰਹਾਲ ਪਿੰਡ ਦੇ ਨੌਜਵਾਨਾਂ ਲਈ ਪ੍ਰੇਰਣਾ ਦਾ ਸਰੋਤ ਹੈ Sarpanch ਰਮਨਦੀਪ ਸਿੰਘ ਸੇਖੋਂ। ਜੇਕਰ ਹਰ ਪਿੰਡ ਵਿੱਚ ਇਸ ਤਰ੍ਹਾਂ ਦੀ ਸੋਚ ਰੱਖਣ ਵਾਲਾ Sarpanch ਹੋਵੇ ਤਾਂ ਉਹ ਦਿਨ ਦੂਰ ਨਹੀਂ ਜਦੋਂ ਹਰ ਪਿੰਡ ਤਰੱਕੀ ਦੇ ਰਾਹ ਤੇ ਹੋਵੇਗਾ। ਫਰੀਦਕੋਟ ਤੋਂ ਗੁਰਜੀਤ ਰੁਮਾਨਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿਰਾਨਵੇਂ ਨੌਂ ਸੌ ਅਠੱਤਰ ਤਿਰਾਨਵੇਂ ਨੌਂ ਸੌ ਅਠੱਤਰ।